ਸਤਿ ਸ੍ਰੀ ਅਕਾਲ ਦੋਸਤੋ, Thatha Dairy Farm ਦੇ ਵਿੱਚ ਤੁਹਾਡਾ welcome ਕਰਦੇ ਹਾਂ ਜੀ। ਅੱਜ ਦੀ ਵੀਡੀਓ ਹੈਗੀ ਹੈ ਜੀ ਪਿੰਡ ਰਾਜੋਕੇ, ਤਹਿਸੀਲ ਭਿੱਖੀਵਿੰਡ, ਜ਼ਿਲ੍ਹਾ ਤਰਨਤਾਰਨ, ਤੇ ਵੀਰ ਦਾ ਨਾਮ ਹੈਗਾ ਜੀ ਵਰਿੰਦਰ ਸਿੰਘ। ਅੱਜ ਤਰੀਕ ਹੈਗੀ ਹੈ ਜੀ ਚੌਦਾਂ ਅਗਸਤ ਦੋ ਹਜ਼ਾਰ ਪੱਚੀ। ਵੀਰ ਕੋਲ ਦੋ ਪਸ਼ੂ ਵਿਕਾਊ ਆ ਜੀ, ਉਹਨਾਂ ਦੀ ਡਿਟੇਲ ਅੱਜ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ। ਤੇ ਆਜੋ ਵੀਰ ਨਾਲ ਕਰਦੇ ਹਾਂ ਜੀ ਗੱਲਬਾਤ ਸ਼ੁਰੂ। ਹੋਰ ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ।
ਠੀਕ ਠਾਕ ਜੀ?
ਹਾਂਜੀ ਵਧੀਆ ਵੀਰ ਜੀ, ਤੁਸੀਂ ਸੁਣਾਓ?
ਦੋ ਪਸ਼ੂ ਵਿਕਾਊ ਵੀਰ ਜੀ?
ਹਾਂਜੀ, ਦੋ ਪਸ਼ੂ, ਇੱਕ ਮੱਝ ਹੈ ਵੀਰ ਜੀ ਤਿਆਰ ਹੈ ਤੇ ਇੱਕ ਵੈੜ ਆ ਤੋਕੜ ਗੱਭਣ।
ਹਾਂਜੀ, ਤੋਕੜ ਗੱਬਣ ਵੈੜ ਹਨਾ ਜੀ।
ਹਾਂਜੀ,
ਠੀਕ ਹੈ ਜੀ। ਤੇ ਇਹ ਵੀਰ ਜੀ ਘਰੇਲੂ ਪਸ਼ੂ ਜੀ?
ਆਹ ਘਰੇਲੂ ਹੀ ਪਸ਼ੂ ਵੀਰ ਜੀ। ਇਹ ਆਪਾਂ ਮੱਝ ਲਈ ਤੋਕੜ ਗੱਭਣ ਲਈ ਸੀ, ਪੰਜਾਂ ਮਹੀਨਿਆਂ ਦੀ ਗੱਭਣ ਸੀ ਤੇ ਅੱਠ ਨੌ ਕਿੱਲੋ ਥੱਲੇ ਦੁੱਧ ਸੀ, ਤੇ ਹੁਣ ਇਹ ਬਸ ਹਫ਼ਤੇ ਦੇ ਅੰਦਰ ਬਾਹਰ ਖੜਦੀ ਆ।
ਹਾਂਜੀ, ਅੱਛਾ ਜੀ,
ਪੰਦਰਾਂ ਸੋਲਾਂ ਲੀਟਰ ਦਾ ਰਿਕਾਰਡ ਇਹਦਾ ਵੀਰ।
ਠੀਕ ਹੈ ਜੀ। ਪੰਦਰਾਂ ਸੋਲਾਂ ਲੀਟਰ ਦਾ ਰਿਕਾਰਡ।
ਹਾਂਜੀ,
ਚਲੋ ਜੀ ਕਰੀਏ ਡਿਟੇਲ ਸ਼ੁਰੂ। ਤੇ ਆਜੋ ਸ਼ਾਹ ਜੀ, ਇਹਨੂੰ ਖੋਲ ਕੇ ਪਹਿਲੇ ਕਰਾਓ ਚੈੱਕ। ਲਓ ਜੀ ਕਰੋ ਚੈੱਕ ਸ਼ਾਹ ਜੀ। ਤੇ ਵੀਰ ਜੀ ਕਿੰਨਵਾਂ ਸੂਆ ਕੀ ਸੂਣਾ ਇਹਨੇ?
ਇਹ ਵੀਰ ਜੀ ਤੀਜਾ ਸੂਆ ਸੂਣਾ ਐਰਕੀ ਨੇ।
ਤੀਜਾ ਸੂਆ ਸੂਣਾ ਹਨਾ ਜੀ।
ਹਾਂਜੀ
ਠੀਕ ਹੈ ਜੀ। ਤੇ ਪਿਛਲੇ ਸੂਏ ਦਾ ਕੋਈ ਰਿਕਾਰਡ ਰਿਕੂਡ ਵੀਰ ਜੀ?
ਵੀਰ ਜੀ, ਤੇਰਾਂ ਚੌਦਾਂ ਲੀਟਰ ਦਾ ਪਿਛਲੇ ਸੂਏ ਦਾ ਰਿਕਾਰਡ ਸੀ।
ਠੀਕ ਹੈ ਜੀ। ਥਣ ਥੁਣ ਕਿਵੇਂ?
ਇੱਕ ਨੰਬਰ ਵੀਰ ਜੀ, ਥਣਾ ਦੀ ਗਰੰਟੀ ਹੋਊਗੀ ਆਪਣੀ,
ਠੀਕ ਹੈ ਜੀ। ਹਾਂ, ਕਿੰਨੇ ਕੁ ਦਿਨ ਲੈਂਦੇ, ਹਫਤਾ ਕੁ ਸ਼ਾਹ ਜੀ?
ਹਫ਼ਤਾ ਕੁ ਖੜਦੀ ਵੀਰ।
ਠੀਕ ਹੈ ਜੀ। ਲਓ ਜੀ ਕਰੋ ਜੀ ਚੈੱਕ।
ਇਹ ਵੀਰ ਜੀ ਆਪਣੀ ਰਿਸ਼ਤੇਦਾਰੀ ਚੋਂ ਆਈ ਸੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ,
ਤੇ ਵੀਰ ਜੀ ਕੀ ਰੇਟ ਰੂਟ ਕਰਦੇ ਜੀ?
ਰੇਟ ਵੀਰ ਜੀ ਇਹਦਾ ਇੱਕ ਵੀ ਕਰਦੇ ਆ ਤੇ ਮਾਨਤਾਨ ਕਰ ਦਾਂਗੇ ਵਿੱਚੋਂ ਇੱਕ ਵੀ।
ਇੱਕ ਵੀਹ ਦੇ ਵਿੱਚ ਮਾਨਤਾਨ ਕਰ ਦੋਗੇ ਹਨਾ ਜੀ?
ਹਾਂਜੀ,
ਠੀਕ ਹੈ ਜੀ। ਹਾਂ ਨਾ ਯੈਸ ਨੋ ਪੱਕੀ ਆਪਣੀ?
ਯੈਸ ਨੋ ਵੀਰ ਜੀ, ਦੋ ਹਜ਼ਾਰ ਛੱਡ ਦਾਂਗੇ ਕਿਰਾਏ ਭਾੜੇ ਜੋਗਾ।
ਠੀਕ ਹੈ ਜੀ।
ਹਾਂਜੀ,
ਠੀਕ ਵੀਰ ਜੀ। ਤੇ ਦਿਓ ਜੀ ਇਹਦੀ ਵੀਰ ਜੀ ਡਿਟੇਲ ਦੇ ਦਿਓ ਗਾਂ ਦੀ।
ਇਹ ਵੀਰ ਜੀ ਪਹਿਲਣ ਵੈੜ ਹੈ ਤੇ ਪੰਜਾਂ ਮਹੀਨਿਆਂ ਦੀ ਗੱਭਣ ਹੈ ਤੇ ਦੁੱਧ ਤਿੰਨ ਕੁ ਕਿਲੋ ਹੀ ਆ ਤੇ ਠੰਡੀ ਆ, ਸੀਲ ਸਲੱਗ, ਜਿਸ ਤਰ੍ਹਾਂ ਮਰਜ਼ੀ ਵੀਰ ਬਹਿ ਜੇ।
ਅੱਛਾ ਜੀ। ਥਣ ਥੁਣ ਵੀਰ ਜੀ ਕਿਵੇਂ?
ਥਣ ਵਧੀਆ ਵੀਰ ਜੀ ਇਹਦੇ।
ਕਿੰਨਵਾਂ ਸੂਆ?
ਇਹ ਦੂਜੇ ਸੂਏ ਦੀ ਗੱਭਣ ਹੈ ਵੀਰ ਜੀ।
ਦੂਜੇ ਸੂਏ ਦੀ ਗੱਭਣ।
ਹਾਂਜੀ
ਠੀਕ ਹੈ ਜੀ। ਕਰਾਓ ਚੈੱਕ ਖੋਲ ਕੇ। ਲਓ ਜੀ ਕਰੋ ਜੀ ਚੈੱਕ। ਪੂਰੀ ਸੀਲ ਸਲੱਗ ਸ਼ਾਹ ਜੀ?
ਹਾਂਜੀ, ਇੱਕ ਨੰਬਰ ਵੀਰ ਜੀ।
ਠੀਕ ਹੈ ਜੀ।
ਦੂਸਰਾ ਸੂਆ ਤੇ ਕਿੰਨੇ?
ਦੂਜੇ ਸੂਏ ਦੀ ਗੱਭਣ ਵੀਰ, ਪਹਿਲਾ ਸੂਆ ਤੇ ਪਹਿਲੇ ਸੂਏ ਦਾ ਚੌਦਾਂ ਪੰਦਰਾਂ ਲੀਟਰ ਦਾ ਰਿਕਾਰਡ ਰਿਹਾ ਇਹਦਾ।
ਅੱਛਾ ਜੀ, ਠੀਕ ਠੀਕ ਹੈ ਜੀ। ਕਿੰਨਾ ਰਿਕਾਰਡ?
ਚੌਦਾਂ ਪੰਦਰਾਂ ਕਿਲੋ ਕੱਢਿਆ ਪਹਿਲਾਂ ਨੇ ਵੀਰ ਵੈੜ ਨੇ।
ਚੌਦਾਂ ਪੰਦਰਾਂ ਕਿਲੋ।
ਹਾਂਜੀ।
ਤੇ ਵੀਰ ਜੀ ਕੀ ਰੇਟ ਰੂਟ ਕਰਦੇ ਜੀ ਇਹਦਾ?
ਰੇਟ ਵੀਰ ਜੀ ਇਹ ਤਾਂ ਤੀਹ ਹਜ਼ਾਰ ਰੁਪਈਆ।
ਤੀਹ ਹਜ਼ਾਰ ਰੁਪਈਆ। ਤੇ ਕੋਈ ਮਾਨਤਾਨ ਵੀਰ ਜੀ?
ਹਾਂਜੀ। ਇਹ ਵੀਰ ਜੀ ਅਠਾਈ ਹਜ਼ਾਰ ਦੀ ਦੇ ਦਾਂਗੇ ਜੀ ਇਸ ਨੂੰ।
ਠੀਕ ਹੈ ਜੀ, ਅਠਾਈ ਹਜ਼ਾਰ ਦੀ।
ਹਾਂਜੀ, ਬਾਕੀ ਸੀਲ ਸਲੱਗ ਵਧੀਆ, ਕੋਈ ਲੱਤ ਛੱਡ ਨਹੀਂ ਮਾਰਦੀ, ਚੋਈ ਜਿੰਨੀ ਮਰਜੀ ਮਰਜੀ ਲਓ ਵੀਰ ਜੀ।
ਹਾਂਜੀ, ਠੀਕ ਹੈ ਜੀ,
ਹੁਣ ਦੁੱਧ ਇੰਨਾ ਹੀ ਆ, ਤਿੰਨ ਹੋ ਜੇ ਚਾਰ ਹੋ ਜੇ ਵੀਰ।
ਠੀਕ ਹੈ ਜੀ। ਲਓ ਜੀ, ਕਰੋ ਜੀ ਫੇਸ ਕੁਆਲਿਟੀ ਕਰ ਲਓ ਜੀ ਚੈੱਕ। ਤੇ ਹਾਂ ਨਾ ਕਿੰਨਾ? ਅਠਾਈ ਹਜ਼ਾਰ ਵੀਰ ਜੀ।
ਹਾਂਜੀ, ਅਠਾਈ ਹਜ਼ਾਰ ਦੀ ਵੀਰ ਜੀ।
ਠੀਕ ਹੈ ਜੀ। ਤੇ ਵੀਰ ਜੀ ਆਪਣਾ ਨੰਬਰ ਤੇ ਲੋਕੇਸ਼ਨ, ਨਾਮ ਪਤਾ, ਸਾਰਾ ਐਡਰੈਸ ਦੱਸ ਦਿਓ ਜੀ।
ਵੀਰ ਜੀ ਨਾਮ ਮੇਰਾ ਵਰਿੰਦਰ ਸਿੰਘ, ਪਿੰਡ ਰਾਜੋਕੇ, ਤਹਿਸੀਲ ਭਿੱਖੀਵਿੰਡ ਤੇ ਜ਼ਿਲ੍ਹਾ ਤਰਨਤਾਰਨ, ਤੇ ਨੰਬਰ ਵੀ ਜੀ ਨੜਿਨਵੇਂ ਇੱਕ ਚਾਲੀ ਸੈਂਤੀ ਤਿੰਨ ਸਤਵੰਜਾ।
ਹਾਂਜੀ, ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਹਾਂਜੀ,
ਨੜਿਨਵੇਂ ਇੱਕ,
ਚਾਲੀ ਸੈਂਤੀ ਤਿੰਨ ਸਤਵੰਜਾ।
ਠੀਕ ਹੈ ਜੀ, ਠੀਕ।
ਹਾਂਜੀ,
ਓਕੇ ਵੀਰ ਜੀ, ਧੰਨਵਾਦ ਜੀ।
ਮਿਹਰਬਾਨੀ ਵੀਰ ਜੀ।
ਓਕੇ ਜੀ। ਦੋਸਤੋ, ਇਹ ਅੱਜ ਦੇ ਆਪਣੇ ਨਗ ਤੇ ਡਿਟੇਲ ਵੀਰ ਨੇ ਸਾਂਝੀ ਕਰਤੀ ਹੈ ਜੀ। ਤੇ ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ, ਹੋਰ ਨਵੀਆਂ ਨਵੀਆਂ ਵੀਡੀਓ ਲੈ ਕੇ ਆਵਾਂਗੇ ਜੀ। ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।